ਗੁਰਦੇ ਕ੍ਰਾਂਤੀਕਾਰੀ ਵਿਚਾਰਾਂ ਨੇ ਅਣਿਆਲੇ ਤੀਰਾਂ ਦਾ ਕੰਮ ਕੀਤਾ ਜਿਨਨੇ ਵੀ ਆਪਣੇ ਸਰਵਣਾ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲੋਂ ਬਾਣੀ ਤੇ ਬਾਣੀ ਦੇ ਅਰਥ ਸਰਵਣ ਕਰ ਲਏ ਉਹਦੇ ਜੀਵਨ ਦੀ ਕਾਇਆ ਕਲਪ ਹੋ ਗਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕ੍ਰਾਂਤੀਕਾਰੀ ਵਿਚਾਰ ਸੁਣ ਕੇ ਲੋਕ ਵਿਮਾ ਪਰਮਾ ਤੋਂ ਮੁਕਤ ਹੋ ਗਏ ਲੋਕ ਬ੍ਰਾਹਮਣੀ ਜੂਲੇ ਹੀਟੋਂ ਨਿਕਲਨੇ ਸ਼ੁਰੂ ਹੋ ਗਏ ਲੋਕਾਂ ਨੇ ਗੁਰਮਤ ਅਨੁਸਾਰ ਜੀਵਨ ਬਸਰ ਕਰਨਾ ਸ਼ੁਰੂ ਕਰ ਦਿੱਤਾ ਤੇ ਵਿਹਿਮਾ ਪਰਮਾ ਪਖੰਡਾ ਆਦਿਕ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਗੁਰੂ ਨਾਨਕ ਦੀ ਵਿਚਾਰਧਾਰਾ ਅਪਣਾ ਕੇ ਬਾਣੀ ਦੀ ਸਿੱਖਿਆ ਨੂੰ ਲੈ ਕੇ ਆਪਣੇ ਜੀਵਨ ਦਾ ਨਿਰਵਾਹ ਕਰਨਾ ਸ਼ੁਰੂ ਕਰ ਦਿੰਦੇ ਨੇ ਜਦੋਂ ਇਦਾਂ ਕ੍ਰਾਂਤੀਕਾਰੀ ਵਿਚਾਰਾਂ ਦਾ ਅਸਰ ਆਵਾਮ ਦੇ ਉੱਤੇ ਪਿਆ ਤੇ ਲੋਕ ਗੁਰੂ ਤੇਗ ਬਹਾਦਰ ਪਕਸ਼ਾ ਮਹਾਰਾਜ ਦੇ ਨਾਲ ਈਰਖਾ ਖਾਨ ਲੱਗੇ ਉਹ ਲੋਕ ਈਰਖਾ ਖਾਨ ਲੱਗੇ ਜਿਹੜੇ ਵਿਲੜਸਨ ਜਿਹੜੇ ਲੋਕਾਂ ਦੀ ਕਿਰਤ ਕਮਾਈ ਉੱਤੇ ਆਪਣਾ ਢਿੱਡ ਪਰਦੇ ਸਨ ਉਹਨਾਂ ਨੂੰ ਇਹ ਜਿਹੜਾ ਖਤਰਾ ਮਹਿਸੂਸ ਹੋਣ ਲੱਗ ਪਿਆ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਵਿਚਾਰ ਇਦਾਂ ਹੀ ਲੋਕਾਂ ਦੇ ਉੱਤੇ ਅਸਰ ਕਰਦੇ ਰਹੇ ਸਾਡਾ ਢਿੱਡ ਪਰਣਾ ਔਖਾ ਹੋ ਜਾਵੇਗਾ ਸਾਡੇ ਕੋਲੋਂ ਮਿਹਨਤ ਮਜ਼ਦੂਰੀ ਨਹੀਂ ਕੀਤੀ ਜਾਣੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਚਾਰਾਂ ਨੂੰ ਜੇ ਲੋਕਾਂ ਨੇ ਇਦਾਂ ਹੀ ਅਪਣਾ ਲਿਆ ਤੇ ਆਉਣ ਵਾਲੇ ਦਿਨਾਂ ਵਿੱਚ ਸਾਡਾ ਹਲਵਾ ਮੰਡਾ ਬੰਦ ਹੋ ਜਾਵੇਗਾ ਇਹ ਕੌਣ ਹੈ ਇਹਨੇ ਬ੍ਰਾਹਮਣ ਲੋਕ ਇਹਨੇ ਪੰਡਿਤ ਲੋਕ ਜਿਹੜੇ ਲੋਕਾਂ ਦੀ ਕਿਰਤ ਕਮਾਈ ਉੱਤੇ ਆਪਣਾ ਘਰ ਭਰਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਿਚਾਰ ਧਾਰਾ ਨੂੰ ਸਰਵਣ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਨਾਲ ਈਰਖਾ ਕਰਨੀ ਸ਼ੁਰੂ ਕਰਦੇ ਨੇ ਜਿਵੇਂ ਵਿਰੋਧੀ ਲੋਕ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨਾਲ ਖਾਰ ਖਾਂਦੇ ਨੇ ਉਸ ਵੇਲੇ ਦਾ ਸੀਨ ਬਲਦੇਵ ਸਿੰਘ ਸਭਰਾਵਾਵਾਂ ਵਾਲੇ ਦਾ ਕਵੀਸ਼ਰੀ ਜੱਥਾ ਪ੍ਰਗਟ ਸਿੰਘ ਤੇੜਾ ਨਿਰਲੇਪ ਸਿੰਘ ਗੋਪਾਰਾਏ ਦਿਲਬਾਖ ਸਿੰਘ ਸਭਰਾਵਾਵਾਂ ਵਾਲੇ ਹੈ ਇਓ ਕਹਿ ਰੇ ਦੁਨੀਆਂ ਅੰਦਰ ਕਿਸੇ ਮਰਦ ਨੇ ਜਦ ਵੀ ਸੱਚ ਸੁਣਾਇਆ ਹਾਕਮ ਲੋਕਾਂ ਨੂੰ ਇਹ ਸੌਦਾ ਕਦੇ ਰਾਸ ਨਾ ਆਇਆ ਉਹ ਚੱਲਿਆਂ ਦੀ ਰੀਤ ਮੋੜ ਤੋਂ ਵੇਚੀ ਤੇ ਆਸਾਂ ਪੜਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਰਹਿਣ ਵਿਰੋਧੀ ਸੜਦੇ ਹੱਕ ਸੱਚ ਦਾ ਸਤਿਗੁਰੂ ਨਾਨਕ ਜਦੋਂ ਮਾਰਿਆ ਨਾਰਾ ਸੁਣ ਕੇ थरथਰ ਕੰਬਣ ਲੱਗਾ ਇਹ ਜ਼ਾਲਮ ਹਤਿਆਰਾ ਇਸ ਦੇ ਤਾਂ ਹੀ ਕਿਵੇਂ ਦਬਾਉਣਾ ਨਿੱਤ ਵਿਉ ਤਾਂ ਖੜਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਰਹਿਣ ਮਰੋ ਦੀ ਸੜਦੇ ਓ ਨੌਵੇਂ ਸਤਿਗੁਰੂ ਤੇਗ ਮਹਾਂ ਨਵAudioAsset ਗੁਰੂ ਤੇਗ ਬਹਾਦਰ ਜਦ ਗੁਰਬਾਣੀ ਬੋਲੇ ਠੱਗ ਆਖ ਦੇ ਜਾਣ 부ਝ ਕੇ ਭੇਤ ਅਸਾਂ ਦੇ ਖੋਲੇ ਓਏ ਹੋ ਚਿੰਤਾ ਰਿੰਦੀ ਕਿਦਿਰੇ ਓਏ ਹੋ ਚਿੰਤਾ ਰਿੰਦੀ ਕਿਦਿਰੇ ਯਾਰ ਹੁਣ ਨਾ ਪਰਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਰੈਣ ਵੀ ਰੋਦੀ ਸੜਦੇ ਕੋਲੇ ਲੋਕਾਂ ਤਾਂ ਹੀ ਲੁੱਟਿਆ ਧਰਮ ਦਾ ਬੁਰਕਾ ਪਾ ਕੇ ਜਾਤ ਪਾਤ ਦਾ ਜ਼ਹਿਰ ਬੀਜ ਕੇ ਦਿੱਤੇ ਮਾਰ ਲੜਾ ਕੇ ਸਦਗੁਰ ਐਸੀ ਸੋਜੀ ਬਖਸ਼ੀ ਸਦਗੁਰ ਐਸੀ ਸੋਦੀ ਬਖਸ਼ੀ ਫੇਰ ਨਾ ਮੁੜ ਕੇ ਲੜਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਦਨਮ ਰੋਦੀ ਸੜਦੇ ਵਰਾਸਰਾ ਫਾਵਾਲੇ ਇਨਾ ਐਸੇ ਪਾਏ ਪਰਦੇ ਕਾਮਾ ਕਰਤੀ ਭੁੱਖਾ ਮਰਦਾ ਵਿਲੜ ਮੌਜਾ ਕਰਦੇ ਉਹ ਗਲਤੀ ਕਰਕੇ ਜਿਹੜੇ ਹੈ ਸੀ ਦੂਜਿਆਂ ਦੇ ਸਿਰ ਮੜਦੇ ਸੁਣ ਕੇ ਤੇ ਪਰਚਾਰ ਸਿੱਖੀ ਦਾ ਰੈਣ ਦੀ ਸੜਦੇ ਸਤਿਗੁਰੂ ਕਹਿੰਦੇ ਡਰ ਨਹੀਂ ਦੇਣਾ ਸਤਿਗੁਰੂ ਕਹਿੰਦੇ ਡਰ ਨਹੀਂ ਦੇਣਾ ਨਹੀਂ ਕਿਸੇ ਦਾ ਮੰਨਣਾ ਜੇ ਕੋਈ ਜ਼ਾਲਮ ਵਾਦਾ ਕਰਦਾ ਮੂੰ ਉਸ ਦਾ ਪੰਨਣਾ ਉਹ ਜਿਹੜੇ ਸੀ ਡਰ ਪਰਿਆਰ ਸਿੱਖੀ ਦਾ ਰਹਿਣ ਮੈਂ ਰੋਦੀ ਸੜਦੇ ਉਹ ਘੜਿਆਂ ਵਾਂਗੂ ਟਿੱਡ ਵਧਾਲੇ ਘੜਿਆਂ ਵਾਂਗੂ ਟਿੱਡ ਵਧਾਲੇ ਰੋਜ਼ ਚੜਾਵਾ ਖਾ ਕੇ ਫਿਕਰ ਪੈ ਗਿਆ ਕਿਵੇਂ ਪਾਰਾਂਗੇ ਹੱਥੀਂ ਕਰਤ ਕਮਾ ਕੇ ਉਹ ਮੜੀਆਂ ਆਤੀ ਬੋਤ ਪੂਜਣੋ ਲੋਕੀ ਜਾਵਣ ਹੜਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਰੈਨ ਮੈ ਰੋਦੀ ਸੜਦੇ ਉਹ ਉੱਚੀ ਸਾਨਾ ਲੈੰਦੇ ਜਿਹੜੇ ਉੱਚੀ ਸਾਨਾ ਲੈੰਦੇ ਜਿਹੜੇ ਹਾਕਮਾਂ ਕੋਲੋਂ ਡਰਦੇ ਸਰਬਜੀਤ ਸਿਆ ਉਹ ਵੀ ਤੁਰਦੇ ਉੱਚੀਆਂ ਥੌਣਾ ਕਰਕੇ ਹੋ ਲਾਉਣਾ ਤਾਂ ਮਤਾਂ ਰੰਗ ਜਿਵੇਂ ਦੇ ਨਾ ਨਾ ਤਮ ਤਾ ਰੰਗ ਜਿਵਦੇ ਜਾਗਰਬਾਰ ਚ ਖੜਦੇ ਸੁਣ ਕੇ ਤੇ ਪ੍ਰਚਾਰ ਸਿੱਖੀ ਦਾ ਰਹਿਣ ਮੇਰੋ ਦੀ ਸੜਦੇ